ਆਪਾਂ ਅਗਲੀ ਖਬਰ ਵੱਲ ਆਉਣੇ ਮਿੰਟੂ ਜੀ।
ਜੀ।
Salman Khan ਨੂੰ ਲਗਾਤਾਰ ਧਮਕੀਆਂ ਜਾਨੋਂ ਮਾਰਨ ਦੀਆਂ ਆਉਂਦੀਆਂ ਰਹਿੰਦੀਆਂ ਨੇ। ਹੁਣ ਇੱਕ ਹੋਰ ਕੱਲ੍ਹ ਇੱਕ Mumbai Police ਨੇ ਖੁਲਾਸਾ ਕੀਤਾ, ਕਹਿੰਦੇ ਕਿ ਉਹਨੂੰ ਮਾਰਨ ਦੀ ਪੱਚੀ ਲੱਖ ਰੁਪਏ ਦੀ ਫਿਰੌਤੀ ਕੋਈ ਦਿੱਤੀ ਗਈ। ਇਹ ਪੂਰੀ ਕੀ ਕਹਾਣੀ ਹੈ? ਸਿੱਧੂ ਮੂਸੇਵਾਲਾ ਕੇਸ ਕਿਤੇ ਦੁਬਾਰਾ ਤਾਂ ਨਹੀਂ ਦੁਹਰਾਇਆ ਜਾਣ ਲੱਗਿਆ ਇਹ?
ਨਹੀਂ, ਚਾਰਜ ਸ਼ੀਟ ਫਾਈਲ ਕੀਤੀ ਹੈ। ਜਿਹੜਾ ਕੇਸ ਦਾ ਕਹਿ ਲਓ ਕਿ ਸਾਰਾ ਖਾਕਾ ਹੁੰਦਾ ਹੈ ਨਾ, ਉਹ ਚਾਰਜ ਸ਼ੀਟ ਫਾਈਲ ਕੀਤੀ ਗਈ ਆ।
ਜੀ। ਹੂੰ ਜੀ।
ਉਹਦੇ 'ਚ ਖੁਲਾਸਾ ਹੁੰਦਾ, ਉਹਦੇ 'ਚ ਪੁਲਿਸ ਜਿਹੜੀ ਹੈ ਉਹ ਸਾਰੀਆਂ ਚੀਜ਼ਾਂ ਖੋਲ੍ਹਦੀ ਆ ਕਿ ਬਈ ਕਿਸ ਤਰ੍ਹਾਂ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਵਰਤੋਂ ਹੋਈ, ਵਗੈਰਾ ਵਗੈਰਾ ਵਗੈਰਾ।
ਹੂੰ
ਤਾਂ ਵਾਕਿਆ ਉਹ ਕਹਾਣੀ ਜਿਹੜੀ ਪੁਲਿਸ ਨੇ ਪੇਸ਼ ਕੀਤੀ ਆ, ਕਿਉਂਕਿ ਇਹ ਕਹਾਣੀ ਇਸ ਨੂੰ ਅਸੀਂ ਇਸ ਕਰਕੇ ਕਹਿੰਦੇ ਹੁੰਦੇ ਆ ਕਿ ਇਸ ਕਹਾਣੀ ਦੇ ਵਿੱਚ ਬਹੁਤ ਕੁਝ, ਜਿਵੇਂ ਫਿਲਮ ਤੁਸੀਂ ਦੇਖਦੇ ਹੋਵੋਗੇ ਤੇ ਸ਼ੁਰੂਆਤ ਦੇ ਵਿੱਚ ਇੱਕ ਡਿਸਕਲੇਮਰ ਆਉਂਦਾ ਹੈ ਨਾ ਕਿ ਇਸ ਫਿਲਮ ਕੇ ਸਭੀ ਪਾਤਰ ਜਾਂ ਘਟਨਾਏਂ ਕਾਲਪਨਿਕ ਹੈ ਵਗੈਰਾ ਵਗੈਰਾ ਵਗੈਰਾ।
ਹੂੰ ਜੀ ਜੀ। ਹੂੰ ਕਾਲਪਨਿਕ ਹੈ, ਬਿਲਕੁਲ ਜੀ।
ਅੱਛਾ, ਤੇ ਜਿਹੜੀਆਂ ਸਾਡੇ ਵਰਗਿਆਂ ਦੀਆਂ ਜੀਵਨੀਆਂ ਤੇ ਬਣੀਆਂ, ਉਹਨਾਂ ਦੇ ਵਿੱਚ ਵੀ ਇਹੀ ਹੁੰਦਾ ਕਿ ਭਾਈ ਕੁਝ ਚੀਜ਼ਾਂ ਜਿਹੜੀਆਂ ਉਹ ਕਾਲਪਨਿਕ ਹੀ ਹੁੰਦੀਆਂ।
ਜੀ ਜੀ ਜੀ।
ਤਾਂ ਉਸੇ ਤਰ੍ਹਾਂ ਹੀ ਇੱਥੇ ਵੀ ਕੁਝ ਚੀਜ਼ਾਂ ਕਾਲਪਨਿਕ ਹੁੰਦੀਆਂ।
ਹੂੰ
ਕਾਲਪਨਿਕ ਤੋਂ ਭਾਵ ਕੀ ਹੈ ਕਿ ਉਹ ਇੱਕ ਸਟੋਰੀ ਨੂੰ ਜੋੜਨ ਵਾਸਤੇ ਨਾ ਘੁਰੀਆਂ ਜਿਹੜੀਆਂ ਆਪਦੇ ਕੋਲੋਂ ਪਾ ਦਿੱਤੀਆਂ ਜਾਂਦੀਆਂ।
ਬਣਾਈਆਂ ਗਈਆਂ ਹੁੰਦੀਆਂ। ਜੀ ਜੀ ਜੀ।
ਸੋ ਇਸ ਕਰਕੇ ਮੈਂ ਇਹਨੂੰ ਕਹਾਣੀ ਕਹਿੰਦਾ ਹੁੰਦਾ।
ਹੂੰ ਹੂੰ
ਹਾਂ, ਉਹ ਕਹਾਣੀ ਕਿਹੜੀ ਉੱਥੇ ਕੋਰਟ 'ਚ ਜਾ ਕੇ ਐਸਟੈਬਲਿਸ਼ ਹੁੰਦੀ ਆ, ਕਿਹੜੀ ਨਹੀਂ, ਇਹ ਇੱਕ ਕਹਿ ਲਓ ਕਿ ਅੰਕੜੇ ਦਾ ਵਿਸ਼ਾ ਹੈ ਕਿ ਇੰਡੀਆ 'ਚ ਸਜ਼ਾ ਦਰ ਕਿੰਨੀ ਕੁ ਹੈ।
ਹੂੰ ਜੀ।
ਕਿਸੇ ਵੀ ਮਾਮਲੇ 'ਚ ਚੱਕ ਲਓ, ਰੇਪ ਦੇ ਚੱਕ ਲਓ, ਕਤਲ ਦੇ ਚੱਕ ਲਓ, ਜਾਂ ਐਨ ਡੀ ਪੀ ਐਸ ਦੇ ਚੱਕ ਲਓ, ਜਾਂ ਈਵਨ that ਕਿ ਜੋ ਆ ਸਿਆਸਤਦਾਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਨਾਂ ਦੀ ਸਜ਼ਾ ਦਰ ਚੱਕ ਲਓਗੇ ਤਾਂ ਸਜ਼ਾ ਦਰ ਬਹੁਤ ਘੱਟ ਨਿਕਲੇਗੀ ਤੁਹਾਨੂੰ।
ਹੂੰ ਹੂੰ
ਮਤਲਬ ਕਿ ਫਿਰ ਵੀ ਫੌਜਦਾਰੀ ਕੇਸ ਜਿਹੜੇ ਆ ਉਹਦੇ ਵਿੱਚ ਤੇ ਥੋੜ੍ਹੀ ਅੱਡ ਤੋਂ ਮਿਲੇਗੀ, ਪਰ ਜਿਹੜੇ ਇਸ ਤਰ੍ਹਾਂ ਦੇ ਕੇਸ ਆ ਪੋਲੀਟੀਕਲ ਮੋਟੀਵੇਟਡ ਕਹਿ ਲਓ ਜਾਂ ਏਜੰਸੀਆਂ ਦੇ ਬਣਾਏ, ਇਹਨਾਂ ਦੇ ਵਿੱਚ ਸਜ਼ਾ ਦਰ ਤੇ ਬਿਲਕੁਲ ਬਿਲਕੁਲ ਹੀ ਕਹਿ ਲਓ ਕਿ ਘੱਟ ਹੁੰਦੀ ਹੈ।
ਜੀ ਜੀ। ਹੂੰ ਹੂੰ
ਖੈਰ ਚਲੋ, ਗੱਲ ਇਹ ਆ ਕਿ ਬਈ ਹੁਣ ਜੋ ਉਹਨਾਂ ਨੇ ਦਾਅਵਾ ਕੀਤਾ ਹੈ, ਦਾਅਵਾ ਇਹ ਕੀਤਾ ਹੈ ਕਿ ਦਰਅਸਲ ਇੰਤਜ਼ਾਮ ਵੈਸਾ ਹੀ ਕੀਤਾ ਗਿਆ ਸੀਗਾ ਜੈਸਾ ਕਿ ਸਿੱਧੂ ਮੂਸੇਵਾਲੇ ਨੂੰ ਮਾਰਨ ਵਾਸਤੇ ਕੀਤਾ ਗਿਆ ਸੀਗਾ, ਕਿ ਏ ਕੇ ਸੰਤਾਲੀ ਤੋਂ ਲੈ ਕੇ ਏ ਕੇ ਬਾਨਵੇਂ ਤੱਕ ਜਿਹੜੇ ਹਥਿਆਰ ਆ ਉਹਨਾਂ ਦਾ ਜੁਗਾੜ ਕੀਤਾ ਜਾ ਰਿਹਾ ਸੀਗਾ ਕਿ ਐਸਾ ਤਗੜਾ ਅਟੈਕ ਕੀਤਾ ਜਾਵੇ ਕਿ ਬਚਣ ਦੀ ਕੋਈ ਗੁੰਜਾਇਸ਼ ਨਾ ਰਵੇ।
ਹੂੰ ਹੂੰ ਜੀ। ਹੂੰ ਹੂੰ ਜੀ।
ਕਿਉਂਕਿ ਹੁਣ ਦੇਖੋ ਨਾ, ਮਸਲਾ ਜਿਹੜਾ ਉਹ ਇਹ ਆ ਕਿ Salman Khan ਦੀ security ਬਹੁਤ ਟਾਈਟ ਹੈ, ਪਹਿਲਾਂ ਨਹੀਂ ਸੀ, ਹੁਣ ਤਾਂ ਜਿੱਦਾਂ ਰੇਕੀ ਰੂਕੀ ਹੋਈ, ਸੰਪਤ ਨਹਿਰਾ ਬਿਲਕੁਲ ਕੋਲ ਪਹੁੰਚ ਗਿਆ ਸੀਗਾ, ਮਾਰਨ ਦੇ ਬਿਲਕੁਲ ਕਰੀਬ ਪਹੁੰਚ ਗਿਆ ਸੀ ਸੰਪਤ ਨਹਿਰਾ, ਬਾਅਦ ਦੇ ਵਿੱਚ ਫੜਿਆ ਗਿਆ ਸੀਗਾ।
ਜੀ ਜੀ। ਹੂੰ ਜੀ। ਹੂੰ ਹੂੰ
ਤਾਂ ਉਸ ਤੋਂ ਬਾਅਦ ਤੇ security ਬਹੁਤ ਟਾਈਟ ਹੈ Salman Khan ਦੀ।
ਜੀ। ਜ਼ੈਡ security ਕਹਿੰਦੇ ਮਿਲੀ ਹੋਈ।
ਉਹ ਖੁਦ ਦੱਸਦਾ ਕਿ ਮੈਂ ਡਿਪਰੈਸਡ ਹੋ ਚੁੱਕਿਆ, ਮਤਲਬ ਇਹਨਾਂ ਚੀਜ਼ਾਂ ਤੋਂ, ਧਮਕੀਆਂ ਤੋਂ, ਰੇਕੀ ਤੋਂ, ਅਟੈਕ ਦੀਆਂ ਕੋਸ਼ਿਸ਼ਾਂ ਤੋਂ ਵੀ ਮੈਂ ਖੁਦ ਪਰੇਸ਼ਾਨ ਹੋ ਗਿਆ।
ਜੀ। ਹੂੰ ਹੂੰ
ਪਿੱਛੇ ਜੇ ਇੱਕ ਬਹੁਤ ਵੱਡੀ ਖਬਰ ਆਈ ਸੀਗੀ ਮੀਡੀਆ 'ਚ ਕਿ Salman Khan ਨੇ ਖੁਦ ਕਿਹਾ ਕਿ ਮੈਂ ਯਾਰ ਬਹੁਤ ਦੁਖੀ ਹੋ ਗਿਆ ਇਹਨਾਂ ਚੀਜ਼ਾਂ ਤੋਂ।
ਜੀ। ਹੂੰ ਹੂੰ
ਅੱਛਾ, ਇਹ ਮਾਮਲਾ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਕਿ ਇਹ ਮਾਮਲਾ ਵੀ ਕੁਝ ਕਹਿ ਲਓ ਕਿ ਇਸ ਤਰ੍ਹਾਂ ਦਾ ਹੈ ਕਿ ਜਾ ਕੇ ਜੁੜਦਾ ਉਹ ਹਿਰਨ ਸ਼ਿਕਾਰ ਕੇਸ ਦੇ ਵਿੱਚ, ਤੇ ਜੋ ਬਿਸ਼ਨੋਈ ਸਮਾਜ ਹੈ ਨਾ, ਉਹਦੇ ਵਾਸਤੇ ਹਿਰਨ ਜਿਹੜਾ ਹੈ ਉਹ ਪੂਜਣਯੋਗ ਹੈ।
ਜੀ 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 ਬਿਲਕੁਲ। ਹੂੰ ਜੀ।
ਵੈਸੇ ਵੀ ਤੁਹਾਨੂੰ ਪਤਾ ਹੀ ਆ, ਆਪਣੇ ਪਿੰਡਾਂ ਤੋਂ ਗਾਂਹ ਸਾਰਾ ਉਹ ਸੈਂਚੁਰੀ ਏਰੀਆ ਸ਼ੁਰੂ ਹੋ ਜਾਂਦਾ, ਉੱਥੇ ਕੋਈ ਸ਼ਿਕਾਰ ਵਗੈਰਾ ਨਹੀਂ ਖੇਡਿਆ ਜਾਂਦਾ, ਮਨਾਹੀ ਆ।
ਹਾਂ, ਬਿਲਕੁਲ ਬਿਲਕੁਲ ਇਹਦਾ ਬਿਲਕੁਲ ਨਹੀਂ ਖੇਡ ਸਕਦੇ, ਬਿਲਕੁਲ।
ਇਹ ਰੁੱਖਾਂ ਨੂੰ, ਜਾਨਵਰਾਂ ਨੂੰ ਬਹੁਤ ਪ੍ਰੇਮ ਕਰਦੇ ਨੇ।
ਪ੍ਰੇਮ ਕਰਦੇ, ਬਿਲਕੁਲ।
ਤਾਂ ਬਈ ਗੱਲ ਇਹ ਆ ਕਿ ਉੱਥੋਂ ਇਹ ਕੰਮ ਚੱਲਿਆ ਤੇ Lawrence Bishnoi, ਉਹਦੇ ਨਾਂ 'ਚ ਹੀ ਬਿਸ਼ਨੋਈ ਆਉਂਦਾ, ਤੇ ਉਹਨੇ ਐਲਾਨੀਆ ਪਹਿਲਾਂ ਹੀ ਕਹਿ ਦਿੱਤਾ ਸੀਗਾ, ਅੱਜ ਤੋਂ ਕਈ ਸਾਲ ਪਹਿਲਾਂ, ਸ਼ਾਇਦ ਜੋਧਪੁਰ ਪੇਸ਼ੀ ਤੇ ਆਇਆ ਸੀ, ਉਹਨੇ ਕਿਹਾ ਸੀਗਾ ਕਿ ਅਸੀਂ ਇਹਨੂੰ ਮਾਰਨਾ ਹੈ।
ਹੂੰ ਜੀ ਜੀ ਜੀ। ਹੂੰ ਜੀ।
ਉਸ ਤੋਂ ਬਾਅਦ ਹੁਣ ਕੁਝ ਕੋਸ਼ਿਸ਼ਾਂ ਹੋਈਆਂ ਤਾਂ security ਟਾਈਟ ਕਰ ਦਿੱਤੀ ਗਈ।
ਹੂੰ
ਉਧਰੋਂ ਇਹ ਹੁਣ ਅਟੈਕ ਹੋ ਗਿਆ, ਤੁਹਾਨੂੰ ਪਤਾ ਉਹ ਰਿਹਾਇਸ਼ ਤੇ ਫਾਇਰਿੰਗ ਹੋਈ।
ਜੀ ਜੀ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਬਈ ਜੇ ਉਹਨਾਂ ਨੇ ਇੰਨਾ ਤਗੜਾ ਜੁਗਾੜ ਕਰਨਾ ਸੀ ਤੇ ਫਿਰ ਫਾਇਰਿੰਗ ਕਰਕੇ ਅਲਰਟ ਕਾਹਤੋਂ ਕੀਤਾ?
ਹੂੰ ਹੂੰ
ਕਿਉਂਕਿ ਹੁਣ ਬਾਹਰੋਂ ਮੰਨ ਲਓ ਗੇਟ ਦੇ ਵਿੱਚ ਉਹ ਕੀ ਪਤਾ ਕਿੱਥੇ ਰਹਿੰਦਾ, ਜੋ ਅਪਾਰਟਮੈਂਟ ਆ ਉਹਦਾ ਕੀ ਪਤਾ ਕਿੱਥੇ ਰਹਿੰਦਾ, ਤੇ ਗੋਲੀ ਮਾਰ ਕੇ ਕੀ ਮਤਲਬ ਕਿ ਕਿਹਾ ਗਿਆ ਕਿ ਹਾਂ ਬਾਈ ਤਿਆਰੀ ਕਰ ਲਾ।
ਬਿਲਕੁਲ। ਹਾਂ, ਬਿਲਕੁਲ। ਐ ਗੋਲੀ ਕੋਈ ਸਿਖਾ ਕੇ ਥੋੜ੍ਹੀ ਭੇਜੀ ਹੈ ਵੀ ਉੱਥੇ ਜਾਣੀ ਉਹਨੇ। ਜੀ। ਹੂੰ ਜੀ
ਇਹ ਆਪਣੇ ਆਪ ਦੇ ਵਿੱਚ ਮੈਨੂੰ ਚੀਜ਼ ਜਿਹੜੀ ਹੈ ਨਾ ਉਹ ਥੋੜੀ ਜਿਹੀ ਕਹਿ ਲਓ ਕਿ ਸਵਾਲ ਦੇ ਰੂਪ ਦੇ ਵਿੱਚ ਰੜਕੀ ਆ।
ਜੀ।
ਤੇ ਦੂਜੀ ਗੱਲ ਖੁਲਾਸੇ ਦੇ ਰੂਪ 'ਚ ਇਹ ਕਿਹਾ ਗਿਆ ਕਿ ਸਾਰਾ ਜੁਗਾੜ ਇਹਨਾਂ ਨੇ ਕੀਤਾ ਹੋਇਆ ਸੀਗਾ ਕਿ ਬਈ ਇੱਥੋਂ ਮਤਲਬ ਚੇਨਈ ਭੱਜਿਆ ਜਾਵੇ, ਚੇਨਈ ਤੋਂ ਸ੍ਰੀਲੰਕਾ ਬੋਟ ਦਾ ਜੁਗਾੜ ਕਰਕੇ ਜਿਹੜਾ ਵੀ ਜਿਹੜੇ ਸ਼ੂਟਰ ਵਗੈਰਾ ਨੇ ਉਹ ਨਿਕਲ ਜਾਣ, ਤੇ ਹਾਇਰ ਕੀਤਾ ਗਿਆ ਸੀ ਪੱਚੀ ਲੱਖ ਦੇ ਵਿੱਚ।
ਹੂੰ ਜੀ ਜੀ। ਜੀ।
ਤੇ ਕਮਾਲ ਦੀ ਗੱਲ ਹੈ ਕਿ ਦੋ ਮੁਸਲਮਾਨ ਨਾਵਾਂ ਵਾਲੇ ਵੀ ਬੰਦੇ ਐ ਇਸ ਮਾਮਲੇ ਵਿੱਚ, ਯਾਨੀ Salman Khan, ਕਈ ਵਾਰ ਇਹ ਵੀ ਚੀਜ਼ਾਂ ਆ ਜਾਂਦੀਆਂ ਨਾ ਕਿ ਮੁਸਲਮਾਨ ਹੋਣ ਕਰਕੇ ਇੱਦਾਂ ਹੋ ਰਿਹਾ ਜੀ, ਇੱਕ ਪਾਸੇ ਹਿੰਦੂ ਤਾਂ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਰੌਚਕ ਨਾਵਾਂ ਚੋਂ ਮੈਨੂੰ ਇਹ ਲੱਗਿਆ ਕਿ ਦੋ ਮੁਸਲਮ ਵੀ ਇਹਦੇ ਵਿੱਚ ਹੈਗੇ ਨੇ ਅਕਿਊਜ਼ਡ ਜਿਹੜੇ ਆ।
ਹੂੰ ਜੀ। ਬਿਲਕੁਲ। ਹੂੰ ਜੀ। ਬਿਲਕੁਲ ਬਿਲਕੁਲ।
ਜੀ
ਜੀ ਜੀ। ਪੁਸ਼ਪਿੰਦਰ ਸਿੰਘ ਕਹਿੰਦੇ ਕਿ ਰਘਵੀਰ ਪ੍ਰਧਾਨ ਦਾ ਪਚਾਨਵੇਂ ਚਲਾਣਾ ਨਹੀਂ ਹੋਇਆ ਸੀ, ਉਹਨਾਂ ਨੂੰ ਸਜ਼ਾ ਹੋਈ ਸੀ। ਹਾਂਜੀ, ਠੀਕ ਹੈ ਜੀ।
ਅੱਛਾ ਜੀ, ਰਘਵੀਰ ਸਿੰਘ ਹੋਰ ਤਾਂ ਨਹੀਂ ਕਿਤੇ ਰਘਵੀਰ ਪ੍ਰਧਾਨ ਤੇ ਬਾਅਦ ਦੇ ਵਿੱਚ ਇਲੈਕਸ਼ਨ ਲੜਦੇ ਰਹੇ ਮੈਨੂੰ ਲੱਗਦਾ।
ਇੱਕ ਡਾਕਟਰ ਜੀ, ਹੋ ਸਕਦਾ ਹੈ।
ਉਹ ਸੀਟ ਖਾਲੀ ਹੋਈ ਸੀ ਗਿੱਦੜਬਾਹੇ ਵਾਲੀ,
ਜੀ।
ਮੇਰੇ ਖਿਆਲ ਦੇ ਨਾਲ ਜਿਹੜਾ ਇਲੈਕਸ਼ਨ ਹੋਇਆ ਸੀਗਾ।
ਹੂੰ
ਇਲੈਕਸ਼ਨ ਹੁਣ ਕਿੰਨੇ ਚ ਹੋਇਆ, ਚੁਰਾਨਵੇਂ ਚ ਹੋਇਆ ਜਾਂ ਪਚਾਨਵੇਂ ਚ ਹੋਇਆ, ਮੈਨੂੰ ਪਤਾ ਨਹੀਂ ਹੈ, ਯਾਦ ਨਹੀਂ, ਪਚਾਨਵੇਂ ਚ ਹੋਇਆ ਸ਼ਾਇਦ, ਤਾਂ ਜਿਮਨੀ ਚੋਣ ਤੁਸੀਂ ਕੱਢ ਕੇ ਦੇਖ ਲਓ।
ਜੀ ਜੀ ਜੀ।
ਪਰ ਰਘਵੀਰ ਸਿੰਘ ਹੀ ਐਮ ਐਲ ਏ ਸੀਗੇ ਉਸ ਟਾਈਮ।
ਹੂੰ
ਪਤਾ ਨਹੀਂ ਹੁਣ ਸੀਟ ਮੈਨੂੰ, ਕਿਉਂਕਿ ਹੁਣ ਮੈਂ ਤਾਂ ਛੋਟਾ ਸੀ ਉਸ ਟਾਈਮ ਜਿਹੜੀ ਗੱਲ ਆਪਾਂ ਕਰਦੇ ਹਾਂ, ਤਾਂ ਉਦੋਂ ਰਘਵੀਰ ਸਿੰਘ ਹੀ ਐਮ ਐਲ ਏ ਸੀਗਾ।
ਜੀ ਜੀ ਜੀ। ਕੋਈ ਥੋੜ੍ਹਾ ਬਹੁਤ ਹੋ ਜਾਂਦਾ ਇੱਧਰ, ਸਕਿਪ ਹੋ ਜਾਂਦੀਆਂ ਕੁਛ ਗੱਲਾਂ ਇੱਧਰ ਉੱਧਰੋਂ।
ਤਾਂ ਮੈਨੂੰ ਤਾਂ ਇਹ ਲੱਗਦਾ ਕਿ ਉਹਨਾਂ ਦੀ ਫੌਤਗੀ ਹੋਈ ਸੀਗੀ। ਬਾਕੀ ਅੱਜ ਦੇਖੋ, ਹਾਂਜੀ ਹਾਂਜੀ
ਹਾਂਜੀ, ਡਾਕਟਰ ਜੇ ਐਸ ਬੱਲ ਤੇ ਲਵਪ੍ਰੀਤ ਸਿੰਘ ਹੋਰਾਂ ਦਾ ਕਾਮਨ ਹੀ ਕਮੈਂਟ ਆ, ਉਹ ਕਹਿੰਦੇ ਵੀ ਪੰਜਾਬ ਏਡੀਓ ਦਾ ਜਿਹੜਾ ਪੇਪਰ ਆ ਉਹ ਫਿਰ ਲੀਕ ਹੋ ਗਿਆ ਕੱਲ੍ਹ।
ਹਾਂਜੀ ਦੇਖੋ, ਉਹ ਮੈਨੂੰ ਇੱਕ ਸੱਜਣ ਦਾ ਫੋਨ ਵੀ ਆਇਆ ਸੀਗਾ ਕਿ ਏਡੀਓ ਜਿਹੜੇ ਆ, ਮਤਲਬ ਕਿ ਜੋ ਐਗਜ਼ਾਮ 'ਚ ਬੈਠੇ ਆ ਬਣਨ ਵਾਸਤੇ, ਉਹਨਾਂ ਦਾ ਕਹਿਣਾ ਕਿ ਪੇਪਰ ਲੀਕ ਹੋ ਗਿਆ।
ਹੂੰ ਜੀ। ਹੂੰ
ਪਰ ਕਮਾਲ ਦੀ ਗੱਲ ਹੈ ਕਿ ਨਾ ਮੀਡੀਆ ਰਿਪੋਰਟ ਕਰ ਰਿਹਾ, ਕਿਉਂਕਿ ਇਹ ਵੀ ਤੇ ਉਹੀ ਲੈ ਰਹੇ ਆ ਨਾ ਐਨਟੀਏ ਵਾਲੇ।
ਜੀ। ਹੂੰ ਹੂੰ
ਐਨਟੀਏ ਤੇ ਹੁਣ ਜਿਹੜਾ ਯਕੀਨ ਕਰੇਗਾ ਬਈ ਉਹ ਤਾਂ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ ਕਿ ਉਹਨੂੰ ਯਕੀਨ ਕਿਵੇਂ ਐਨਟੀਏ ਤੇ?
ਜੀ। ਬਿਲਕੁਲ।
ਤਾਂ ਐਨਟੀਏ ਹੀ ਕੰਡਕਟ ਕਰਵਾ ਰਿਹਾ ਸੀਗਾ।
ਜੀ।
ਕੀ ਬਦਨਾਮੀ ਤੋਂ ਡਰਦਿਆਂ ਹੁਣ ਤੱਕ ਇਹ ਖਬਰ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ?
ਹੂੰ ਹੂੰ ਹੂੰ।
ਕਿ ਬਦਨਾਮੀ ਤੋਂ ਚੱਲਦਿਆਂ, ਬਦਨਾਮੀ ਤੋਂ ਡਰਦਿਆਂ ਜਿਹੜੇ ਹੈ ਨਾ ਇਹ ਸਾਰਾ ਕੁਝ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਹੂੰ।
ਤੇ ਜੇ ਪੇਪਰ ਲੀਕ ਹੋਇਆ ਤਾਂ ਖੁੱਲ੍ਹ ਕੇ ਇਸ ਚੀਜ਼ ਤੇ ਕਹਿ ਲਓ ਕਿ ਖੁਲਾਸਾ ਹੋਣਾ ਚਾਹੀਦਾ, ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਤੇ ਫਿਰ ਮਾਮਲਾ ਫਿਰ ਉਹੀ ਆ ਗਿਆ ਨਾ ਜਿਹਦੀ ਆਪਾਂ ਪਿਛਲੇ ਦਿਨਾਂ 'ਚ ਗੱਲਬਾਤ ਕਰਦੇ ਰਹੇ ਹਾਂ ਜੀ।
ਹੂੰ। ਜੀ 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 ਬਿਲਕੁਲ। ਹੂੰ ਹੂੰ ਹੂੰ। ਜੀ। ਮਿੰਟੂ ਜੀ, ਆਪਾਂ ਬਿੱਕਰ ਸਿੰਘ ਕਹਿੰਦੇ ਕਿ ਰੁੱਖ ਤੇ ਪੰਛੀ ਨੂੰ ਪਿਆਰ ਕਰਨ ਵਾਲੇ ਮਨੁੱਖ ਮਨੁੱਖ ਨੂੰ ਪਿਆਰ ਨਹੀਂ ਕਰਦੇ। ਅ ਜੀ ਇਹ ਤਾਂ ਹੁਣ ਵੱਖਰਾ ਵੱਖਰਾ ਸਭ ਦਾ।
ਹਾਂਜੀ, ਇਹ ਤੇ ਬਾਈ ਹੁਣ ਦੇਖੋ ਬਿਲਕੁਲ ਹਾਂ, ਇਹ ਕੀ ਕਹਿ ਸਕਦੇ, ਅਸੀਂ ਸਮਾਜ ਦੀ ਗੱਲ ਕੀਤੀ ਹੈ, ਅਸੀਂ ਸਮਾਜ ਦੀ ਗੱਲ ਕੀਤੀ ਹੈ ਕਿ ਬਿਸ਼ਨੋਈਆਂ ਦੇ ਵਿੱਚ, ਕਿਉਂਕਿ ਹਾਂਜੀ ਹੁਣ ਕੀ ਕੋਈ ਕਰ ਰਿਹਾ ਉਹ ਤੇ ਉਹਨਾਂ ਦੀਆਂ ਗੱਲਾਂ ਨੇ।
ਜੀ। ਹੂੰ। ਜੀ ਜੀ ਜੀ। ਆਪਾਂ ਨਿੱਜੀ ਤੌਰ ਤੇ ਕਿਸੇ ਦਾ ਨਾਮ ਨਹੀਂ, ਹਾਂ। ਜੀ।
ਅਸੀਂ ਤੇ ਇਸ ਹੱਕ 'ਚ ਹੈ ਕਿ ਮਨੁੱਖ ਨੂੰ ਵੀ ਪਿਆਰ ਕਰੋ, ਮਨੁੱਖ ਨੂੰ ਸਭ ਤੋਂ ਪਹਿਲਾਂ ਪਿਆਰ ਕਰੋ ਯਾਰ, ਤੇ ਦੂਜੀ ਗੱਲ ਇਹ ਕਿ ਰੁੱਖ ਨੂੰ ਵੀ ਕਰੋ ਤੇ ਬਗਾਨੇ ਪੁੱਤ ਨੂੰ ਵੀ ਕਰੋ, ਸਾਰਿਆਂ ਨੂੰ ਕਰੋ, ਕਿਉਂਕਿ ਸਾਡਾ ਏਰੀਆ ਹੈ ਜੀ, ਸਾਡੇ ਏਰੀਏ 'ਚ ਇਹ ਸਭ ਕੁਝ ਹੈ, ਸੈਂਚੁਰੀ ਏਰੀਆ ਸਾਡੇ ਪਿੰਡਾਂ ਤੋਂ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ ਬਿਲਕੁਲ। ਜੀ। ਹਾਂ, ਬਿਲਕੁਲ। ਹੂੰ।
ਤਾਂ ਉੱਥੇ ਇਹ ਚੀਜ਼ਾਂ ਜਿਹੜੀਆਂ, ਜਿਵੇਂ ਤੁਸੀਂ ਦੇਖਿਆ ਹੋਣਾ ਸ਼ਿਕਾਰ ਸ਼ਕੂਰ ਕਰਦੇ ਆ, ਵੈਸੇ ਹੁਣ ਤੇ ਜ਼ਿਆਦਾਤਰ ਸ਼ਿਕਾਰ ਦੀ ਮਨਾਹੀ ਆ ਸਾਰੇ ਇਲਾਕਿਆਂ 'ਚ, ਪਰ ਇੱਧਰ ਜੇ ਕੋਈ ਕਾਬੂ ਆ ਗਿਆ ਕਈ ਵਾਰ ਉਹ ਉਹਦਾ ਵਡਾਂਗਾ ਵੀ ਹੋ ਜਾਂਦਾ।
ਜੀ ਜੀ ਜੀ। ਬਿਲਕੁਲ। ਹੂੰ। ਉਹ ਆਪ ਵੀ ਇਹ ਫੈਸਲਾ ਲੈ ਲੈਂਦੇ ਹੋ।
ਹਾਂਜੀ ਹਾਂਜੀ, ਉਹ ਫਿਰ ਆਪ ਵੀ ਫੈਸਲਾ ਲੈ ਲੈਂਦੇ ਜੀ।
ਹਾਂ, ਬਿਲਕੁਲ ਬਿਲਕੁਲ। ਮਿੰਟੂ ਜੀ, ਆਪਾਂ ਚੱਲਦੇ ਹਾਂ ਅਗਲੀ ਖਬਰ ਵੱਲ। ਗੁਜਰਾਤ ਦੇ ਵਿੱਚ ਇੱਕ ਬੀਬੀ ਪੁਲਿਸ ਆਫੀਸਰ ਸੀ, ਉਹਨੂੰ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਕੀ ਮਾਮਲਾ ਹੈ ਜੀ, ਇਹ ਮਸਲਾ ਕੀ ਹੈ ਪੂਰਾ?
ਮਸਲਾ ਤੇ ਹੁਣ ਦੇਖੋ ਉਹ ਕਹਿੰਦੇ ਨਾ ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ, ਹੁਣ ਤਾਂ ਮਸਲਾ ਬਣ ਗਿਆ ਕਿਉਂਕਿ ਬੀਬੀ ਪੁਲਿਸ ਵਾਲੀ ਸੀ, ਫੜੀ ਗਈ ਹੈ।
ਮਸਲਾ ਬਣ ਗਿਆ ਜੀ।